ਤਾਂ ਇਹ ਘਰ ਹੈ ਜਿਹੜੇ ਘਰ ਦੇ ਵਿੱਚ ਅਸੀਂ ਖੜੇ ਆ, ਆ ਦੇਖ ਸਕਦੇ ਹੋ ਤੁਸੀਂ, ਇੱਧਰਲੇ ਪਾਸੇ ਸਾਰਾ ਢਹਿ ਚੁੱਕਿਆ।
ਅਸੀਂ ਤਾਂ ਬਹੁਤ ਔਖੇ ਜੀ ਭਾਜੀ, ਅਸੀਂ ਤੇ ਵਿਆਜ ਤੇ ਚੁੱਕ ਕੇ ਕਿਵੇਂ ਕਹਿ ਦਈਏ ਕਿ ਗਰੀਬ ਬੰਦੇ ਆ, ਮਾਤੜ। ਮੈਂ ਪਹਿਲਾਂ ਆਪਣੇ ਘਰ ਦੀਆਂ ਵੀਡੀਓ ਤੁਹਾਨੂੰ ਦਿਖਾ ਦਿੰਦਾ, ਤੁਸੀਂ ਉਹ ਵੀ ਨਾਲ ਭਾਵੇਂ ਸ਼ੋਅ ਕਰ ਦਿਓ ਕਿ ਮੈਂ ਕਿੰਨਾ ਕੀ ਮਤਲਬ ਮੁਸ਼ਕਲ ਦੇ ਵਿੱਚ ਗੁਜ਼ਾਰਾ ਕਰ ਰਿਹਾ ਸੀ ਆਪਣਾ।
ਅੱਛਾ, ਰੇਤਾ ਬਜਰੀ ਸੀਮੈਂਟ ਇੱਥੇ ਪਿਆ ਸੀਗਾ ਤੁਹਾਡਾ?
ਪਿਆ ਸੀ ਜੀ, ਇੱਥੇ ਪਿਆ ਸੀ ਜੀ ਸਾਰਾ।
ਅੱਛਾ, ਸਾਰਾ
ਸੀਮੈਂਟ ਇੱਥੇ ਹੀ, ਰੇਤਾ ਬਜਰੀ ਆ ਗਲੀ ਦੇ ਵਿੱਚ ਹੀ ਜੀ।
ਗਲੀ ਦੇ ਵਿੱਚ ਸੀ?
ਹਾਂਜੀ।
ਸਾਰਾ ਕੁਝ ਰੁੜ ਗਿਆ।
ਸਾਰਾ ਰੁੜ ਗਿਆ ਜੀ, ਰੁੜ ਗਿਆ। ਕਿ ਵਿਆਜ ਦੇ ਉੱਤੇ ਚੁੱਕ ਕੇ ਤਰਲਿਆਂ ਦੇ ਨਾਲ ਮੈਂ ਕਦੀ ਕਿਸੇ ਕੋ ਮਾਰ ਕੇ ਤੇ ਆਪਣਾ ਮਤਲਬ ਘਰ ਦਾ ਸਿਸਟਮ ਲੱਗਾ ਸੀ ਚਾਲੂ ਕਰਨ ਤੇ ਮੇਰਾ ਸਾਰਾ ਕੁਝ ਹੀ ਖਤਮ ਹੋ ਗਿਆ।
ਵਿਆਜ ਤੇ ਪੈਸੇ ਲਏ ਸੀਗੇ ਘਰ ਪਾਉਣ ਨੂੰ। ਕਿੰਨੇ ਲੱਖ ਲਿਆ ਸੀ ਬਈ ਤੁਸੀਂ ਨੇ ਵਿਆਜ ਤੇ?
ਮੈਂ ਤੇ ਸਰ ਜੀ 85,000 ਰੁਪਏ ਦਾ ਤੇ ਮੇਰਾ ਸਮਾਨ ਰੁੜ ਗਿਆ ਜੀ।
85,000 ਦਾ ਸਮਾਨ ਰੁੜ ਗਿਆ?
ਹਾਂਜੀ, ਰੁੜ ਗਿਆ।
ਜਿਹੜਾ ਰੇਤਾ ਬਜਰੀ
ਰੇਤਾ ਬਜਰੀ ਸੀਮਟ ਜੀ ਰੁੜ ਗਿਆ।
ਬਾਕੀ ਜਿਹੜਾ ਵਿਆਜੂ ਪੈਸਾ ਲਿਆ ਸੀ, ਕਿੰਨੇ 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 ਲੱਖ ਲਿਆ ਸੀ?
5 ਰੁਪਏ ਦੇ ਹਿਸਾਬ ਨਾਲ 1,20,000 ਰੁਪਇਆ ਲਿਆ ਸੀ।
5 ਰੁਪਏ ਦੇ ਹਿਸਾਬ ਨਾਲ 1,20,000 ਲਿਆ ਸੀ।
ਹਾਂਜੀ।
ਉਹ ਵੀ ਮਤਲਬ ਖਤਮ
ਖਤਮ ਹੋ ਗਿਆ, ਖਤਮ ਹੋ ਗਿਆ ਜੀ। ਉਹਦੇ ਚੱਕਰ ਦੇ ਵਿੱਚ ਤੇ ਆਪਾਂ ਬਹੁਤ ਪਰੇਸ਼ਾਨ ਹੈ ਕਿ ਹੁਣ ਨਾ ਵਿਆਜ ਦੇ ਸਕਦੇ ਹਾਂ, ਕੰਮ ਵੀ ਕੋਈ ਨਹੀਂ ਹੈਗਾ ਕਿ ਜਿਹੜਾ ਕਰਾਂਗੇ ਗੁਜ਼ਾਰਾ। ਜਦੇ ਵਾਸਤੇ ਲਈ ਸੀ, ਉਹ ਵੀ ਕੰਮ ਨਹੀਂ ਭਾਜੀ ਹੋਇਆ, ਉਹ ਵੀ ਖਤਮ ਹੋ ਗਿਆ। ਸਾਨੂੰ ਤੇ ਆਪ ਰਾਤ ਨੂੰ ਨੀਂਦ ਨਹੀਂ ਆਉਂਦੀ।